ਇੱਕ ਮੁਲਾਜ਼ਮ ਦੇ ਗਲ ਪੈਣ ਦਾ ਤੁਸੀਂ ਫੇਵਰ ਚ ਨਹੀਂ ਆਏ।
ਅਸੀਂ ਪਏ ਆ।
ਤੁਸੀਂ ਸਾਰੇ ਹੀ ਪਏ।
ਉਹ ਮੇਰੀ ਜਾਨ
ਤੁਸੀਂ ਹਟੋ, ਤੁਸੀਂ ਹਟੋ, ਤੁਸੀਂ ਹਟੋ ਯਾਰ, ਹਟ ਜਾਓ ਤੁਸੀਂ।
ਲਾਈਵ ਕਰ ਲਾਈਵ
ਲਾਈਵ ਕੀਤਾ ਆ। ਆ ਦੇਖੋ ਜੀ, ਆ ਜਿਹੜਾ ਬੰਦਾ ਵਾ, ਇਹ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਇਹ ਆ ਇਹਨਾਂ ਦਾ ਐਕਟਿਵਾ ਨੰਬਰ ਹੈ ਔਰ ਇਹ ਸਭ ਤੋਂ ਜ਼ਿਆਦਾ।
ਮੇਰਾ ਵਿੱਚ ਕੋਈ ਰੋਲ ਨਹੀਂ, ਅਸੀਂ ਐਕਟਿਵਾ
ਜੇ ਤੁਸੀਂ ਨਹੀਂ ਜੇ ਤੁਸੀਂ ਜੇ ਤੁਹਾਡਾ ਜੇ ਤੁਹਾਡਾ ਰੋਲ ਨਹੀਂ ਹੈਗਾ, ਫਿਰ ਤੁਸੀਂ ਸਾਈਡ ਤੇ ਹੋ ਜਾਓ।
ਮੈਂ ਲੈ ਕੇ ਉਹਨਾਂ ਨੂੰ ਲੈ ਕੇ ਨਹੀਂ ਜਾਣਾ।
ਓਕੇ ਸਰ, ਜੇ ਤੁਸੀਂ ਸਾਈਡ ਤੇ ਹੋ ਜਾਓ, ਰੋਲ ਨਹੀਂ ਹੈਗਾ, ਸਾਈਡ ਤੇ ਹੋ ਜਾਓ। ਜਿਹੜਾ ਬੰਦਾ ਖੜੇਗਾ, ਮੈਂ ਉਹਦੀ ਐਕਟਿਵਾ ਦਾ ਰੋਲ ਆ। ਸਭ ਤੋਂ ਜ਼ਿਆਦਾ ਵਾ ਜਿਹੜੇ ਆ ਜਾ ਰਹੇ ਨੇ, ਇਹ ਸਭ ਤੋਂ ਜ਼ਿਆਦਾ ਰੋਲ ਹੈ ਇਹਨਾਂ ਦਾ, ਸਭ ਤੋਂ ਜ਼ਿਆਦਾ ਰੋਲ ਹੈ। ਜਿਨ੍ਹਾਂ ਨੇ ਇਹ ਕੁਐਸਚਨ ਕੀਤਾ ਸੀਗਾ ਵੀ ਇਹ ਏਐਸਆਈ ਨੇ ਕੋਈ ਰੱਬ ਨਹੀਂ ਨੇ ਹੈਗੇ, ਇਹ ਕੋਈ ਏਐਸਆਈ ਨੇ ਕੋਈ ਰੱਬ ਨਹੀਂ।
ਉਸ ਕੱਲ ਪੰਜਾਬ
ਆ ਦੇਖੋ ਸਰ, ਆ ਇਹਨਾਂ ਦਾ ਐਕਟਿਵਾ ਨੰਬਰ ਹੈ, ਜਿਨ੍ਹਾਂ ਨੇ ਏਐਸਆਈ ਗੁਰਦੇਵ ਰਾਮ ਦੇ ਉੱਪਰ ਇੱਕ
ਚੱਲ ਚੱਲ।
ਨੰਬਰ ਨੋਟ ਕਰੋ।
ਐਕਟਿਵਾ ਨੰਬਰ ਨੋਟ ਕਰੋ ਸਰ।
ਕਰ ਲੈ ਯਾਰ।
ਆ ਦੇਖੋ,
ਤੁਸੀਂ ਨੰਬਰ ਨੋਟ
ਆ ਜਿਹੜੇ ਨੇ, ਇਹਨਾਂ ਨੇ ਮੇਰੇ ਹਸਬੰਡ ਦੇ ਉੱਪਰ ਐਕਸ਼ਨ, ਮਤਲਬ ਗੈਰ ਕਾਨੂੰਨੀ ਐਕਸ਼ਨ ਲੈਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਨੇ ਵੀ ਤੁਸੀਂ ਇੱਕ ਏਐਸਆਈ ਹੋ, ਕੋਈ ਤੁਸੀਂ ਭਗਵਾਨ ਨਹੀਂ ਹੈਗੇ। ਆਹ ਦੇਖੋ ਸਰ, ਆ ਨੇ ਸਾਰੇ ਆ ਜਿਹੜੇ ਨੇ, ਆ ਇੱਕ ਇੱਕ ਦੋ ਤਿੰਨ। ਤੁਸੀਂ ਵੀ ਹੋ ਵਿੱਚ? ਚਲੋ ਠੀਕ ਆ ਸਰ, ਤੁਸੀਂ ਵੀ।
ਗੱਲ ਸੁਣੋ।
ਓਕੇ ਸਰ, ਓਕੇ।
ਹੈਗੇ ਆ।
ਨਹੀਂ ਸਰ, ਤੁਸੀਂ ਹੱਕ 'ਚ ਨਹੀਂ ਹੈ। ਜੇ ਤੁਸੀਂ ਹੱਕ 'ਚ ਹੁੰਦੇ, ਇੱਕ ਮੁਲਾਜ਼ਮ ਦਾ ਤੁਸੀਂ ਫੋਨ ਨਾ ਖੋਹਣ ਦਿੰਦੇ ਸਰ, ਤੇ ਤੁਸੀਂ ਇੱਥੇ ਆ ਕੇ ਐਦਾਂ ਫਾਲਤੂ ਗੱਲਾਂ ਨਾ ਕਰਦੇ।
ਭੈਣੇ, ਸਾਨੂੰ ਪਤਾ ਹੀ ਨਹੀਂ ਕਿਹਦਾ ਫੋਨ।
ਮੇਰੇ ਹਸਬੰਡ ਨੇ, ਤੁਸੀਂ ਮੇਰੇ ਹਸਬੰਡ ਦੇ ਉੱਪਰ ਇੱਕ ਨਜਾਇਜ਼ ਫਿੰਗਰ ਚੱਕੀ ਆ ਤੇ ਆਹ ਦੇਖੋ, ਆਹ ਜਿਹੜੇ ਸਰ ਨੇ, ਇਹ ਉਹਨਾਂ ਦੇ ਉੱਪਰ ਧਮਕੀਆਂ ਹੋ ਦੇ ਰਹੇ ਨੇ।
ਕਿੰਨੇ ਗੱਲ ਕਰੇ ਹਰਾਮ ਦਾ।
ਆਹ ਦੇਖੋ, ਆਹ ਦੇਖੋ, ਆ ਰਹੇ ਨੇ।
ਮੇਰੇ ਹਿਸਾਬ ਨਾਲ ਹੁਣ ਤਾਂ ਜਾਣਦੇ ਹੋ ਅਗਲੇ ਨੂੰ ਨੰਬਰ
ਮੈਂ ਮੈਂ ਵੀ ਕਹਿੰਦਾ ਤੁਹਾਨੂੰ।
ਸਕੂਟੀ ਦਾ ਨੰਬਰ ਤਾਂ ਸਰ ਲਵਾਂਗੇ, ਸਕੂਟਰੀ ਦਾ ਨੰਬਰ। ਆਹ ਦੇਖੋ।
ਕੱਲ ਤਾਂ ਚੋਰ ਆ।
ਕੌਣ ਚੋਰ ਆ?
ਇਹਨਾਂ ਦਾ ਆਹੀ।
ਹਾਂਜੀ।
ਆ ਭੈਣ ਮੈਂ ਪਹਿਲਾਂ ਵੀ ਦੇਖੀ ਭੈਣ, ਮੈਂ ਪਹਿਲਾਂ ਵੀ
ਗੱਡੀ ਆ।
ਕਿੱਥੇ ਦੇਖੀ ਹੈ ਸਰ?
ਦੇਖੀ ਆਈ ਭੈਣ।
ਆ ਦੇਖੋ ਜੀ, ਹੱਥ ਪਾਣੀ। ਆ ਦੇਖੋ ਸਰ, ਆ ਦੇਖੋ ਸਰ, ਆ ਬੰਦਾ ਹੈ ਜਿਹੜਾ ਇਹ ਮੇਰੇ ਬ੍ਰਦਰ ਦੇ ਉੱਪਰ ਹੱਥ ਚੱਕ ਰਿਹਾ। ਆ ਦੇਖੋ, ਆ ਮੇਰੇ ਬ੍ਰਦਰ ਦੇ ਉੱਪਰ ਹੱਥ ਚੱਕ ਰਿਹਾ। ਆ ਦੇਖੋ। ਕੋਈ ਗੱਲ ਨਹੀਂ ਸਰ, ਤੁਸੀਂ
ਇੰਨੀ ਗੱਲ ਤੈਨੂੰ ਵੀ ਪਤਾ, ਤੂੰ ਨਜਾਇਜ਼ ਪਰਚੇ ਪਾਉਣੇ ਆ।
ਮੈਂ ਕੋਈ ਚੱਕਰ ਨਹੀਂ, ਤੁਸੀਂ ਮੇਰੇ ਬ੍ਰਦਰ ਦੇ ਉੱਪਰ ਹੱਥ ਚੱਕ ਰਹੇ ਹੋ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਚੱਕੋ, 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 ਸਾਰੇ ਚੱਕੋ। ਆ ਵੇਖੋ ਸਰ, ਆ ਦੇਖੋ ਕੀ ਹੋ ਰਿਹਾ। ਆ ਦੇਖੋ ਸਰ, ਆ ਦੇਖੋ।
ਗੱਡੀ ਆ, ਐਕਟਿਵਾ ਚਾਬੀ ਗੱਡੀ ਇਹਨਾਂ ਨੇ।
ਆ ਦੇਖੋ ਸਰ, ਆ ਦੇਖੋ ਸਰ, ਦੇਖੋ ਆ ਕੀ ਹੋ ਰਿਹਾ, ਦੇਖੋ।
ਮੈਂ ਦੂਰ ਜਾਣਾ ਯਾਰ, ਦੂਰ।
ਓਏ ਲੈ ਕੇ ਨਾ
ਚੋਰ ਹੈ ਯਾਰ।
ਇਹ ਚਾਬੀ ਕਿੱਥੇ ਚਾਬੀ? ਭਾਬੀ ਜੀ, ਐਕਟਿਵਾ ਦੀ ਚਾਬੀ ਨਹੀਂ ਹੈਗੀ, ਕਿਉਂ ਵੀਡੀਓ ਬਣਾਉਂਦੇ?
ਮੇਰੇ ਐਕਟਿਵਾ ਚਾਬੀ ਮੇਰੀ ਇੱਕ ਗੱਲ ਸੁਣ।
ਅਸੀਂ ਤੁਸੀਂ ਤੁਸੀਂ ਆਪਣਾ ਕੰਮ ਕਰੋ ਸਰ, ਅਸੀਂ ਆਪਣਾ ਕੰਮ ਕਰਨਾ। ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰਨਾ।
ਆਹ ਮੁੰਡਾ ਜ਼ਿੰਮੇਵਾਰ ਹੈ।
ਆ ਦੇਖੋ ਸਰ,
ਐਕਟਿਵਾ ਚੋਰੀ ਹੁੰਦਾ ਹੈ, ਜਨਾਨੀ ਜ਼ਿੰਮੇਵਾਰ ਹੈ।
ਐਕਟਿਵਾ ਚੋਰੀ ਦਾ ਕੋਈ ਚੱਕਰ ਨਹੀਂ ਹੈ। ਇਹ ਇੱਕ ਮੁਲਾਜ਼ਮ ਦੇ ਉੱਪਰ ਮਿਸਟਰ ਗੁਰਦੇਵ ਰਾਮ ਦੇ ਏਐਸਆਈ ਜਿਹੜੇ ਆਤਮ ਪਾਰਕ ਦੇ ਵਿੱਚ ਲੱਗੇ ਹੋਏ ਨੇ, ਇਹ ਸਾਰੇ ਉਹਨਾਂ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ ਔਰ ਉਹਨਾਂ ਦੇ ਉੱਪਰ ਦੇਖੋ ਸਖਤ ਕਾਰਵਾਈ ਕੀਤੀ ਜਾਵੇ ਕਿ ਆਹ ਦੇਖੋ ਸਰ, ਇਹ ਇੱਕ ਬੰਦਾ ਏ, ਆਹ ਦੇਖੋ ਸਰ, ਔਰ ਇਹ ਦੇਖੋ ਜੀ ਕਿੱਦਾਂ ਵੀਡੀਓ ਬਣਾ ਰਿਹਾ। ਪਹਿਲੀ ਇਹਨਾਂ ਨੇ ਹੱਥੋਂ ਪਾਈ ਕੀਤੀ ਮੇਰੇ ਬ੍ਰਦਰ ਦੇ ਨਾਮ ਮਿਸਟਰ ਅਜੇ ਸ਼ਰਮਾ ਔਰ ਉਹਨਾਂ ਦੀ ਵਾਈਫ ਦੇ। ਦੇਖੋ ਆ ਵਾਈਫ ਖੜੀ ਆ ਉਹਨਾਂ ਦੀ ਤੇ ਇਹ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਆ ਸਾਰੇ ਜਾਣੇ ਉਹਨਾਂ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਆ। ਦੇਖੋ ਸਰ, ਆਹ ਦੇਖੋ।
ਕਿੰਨੇ ਗੱਡੀ ਮੈਨੂੰ ਆ ਮੈਂ ਚੋਰੀ ਦਾ ਪਰਚਾ ਕਰਾਉਂਗਾ।
ਤੇ ਨਾ ਅਸੀਂ ਇਹਨਾਂ ਦੀ ਐਕਟਿਵਾ ਦੀ ਚਾਬੀ ਕੱਢੀ ਆ ਤੇ ਇਹ ਸਿਰਫ ਇੱਕ ਬਹਾਨਾ।